ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਪ੍ਰਾਈਮ ਪੰਜਾਬ ਟੀਵੀ ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਦੀਆਂ ਖਬਰਾਂ ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਮੁਖਾਤਬ ਹੈਗੇ ਆ। ਗੱਲਬਾਤ ਕਰਾਂਗੇ ਅਮਰੀਕਾ ਦੇ ਵਿੱਚ ਕੀ ਕੁਝ ਹਾਲਾਤ ਚੱਲ ਰਹੇ ਹੈਗੇ ਨੇ। ਫਿਰ ਤੁਸੀਂ ਕਹਿਣਾ ਹੈ ਕਿ ਡਰਾਉਂਦੇ ਹੈਗੇ ਬਾਈ ਜੀ, ਡਰਾਈਏ ਨਾ ਤਾਂ ਕੀ ਕਰੀਏ, ਕਿਉਂਕਿ ਖਬਰਾਂ ਹੀ ਇਦਾਂ ਦੀਆਂ ਆ ਰਹੀਆਂ ਨੇ। ਤਾਂ ਆਏ ਦਿਨ ICE ਦੇ ਰਿਲੇਟਡ ਜਾਂ ਆਪਾਂ ਗੱਲ ਕੀਤੀ ਜਾਵੇ ਤਾਂ ਸਾਡੇ ਟਰੱਕਾਂ ਵਾਲਿਆਂ ਦੇ ਰਿਲੇਟਡ ਜਾਂ ਫਿਰ ਗੱਲ ਕੀਤੀ ਜਾਵੇ ਟਰੰਪ ਹੁਣਾਂ ਦੇ ਰਿਲੇਟਡ, ਜਦ ਤੱਕ ਤੇ ਮੈਨੂੰ ਲੱਗਦਾ ਚੁਗਾਵਾਂ ਸਾਹਿਬ ਟਰੰਪ ਸਾਹਿਬ ਨੇ, ਤਦ ਤੱਕ ਮੈਨੂੰ ਲੱਗਦਾ ਕਿ 3-4 ਸਾਲ ਸਾਡੀਆਂ ਵੀ ਇਸੇ ਰੁਝਾਨ ਦੇ ਵਿੱਚ ਖਬਰਾਂ ਲੰਘ ਜਾਣੀਆਂ ਨੇ। ਨਹੀਂ ਤਾਂ ਆਏ ਦਿਨ ਜਿਸ ਤਰੀਕੇ ਨਾਲ ICE ਚੱਕ ਰਹੀ ਹੈਗੀ ਹੈ ਤੇ ਇੱਕ ਵੱਡਾ ਅੰਕੜਾ ਦੇ ਦਿੱਤਾ ਉਹਨਾਂ ਨੇ, ਇੱਕ ਨਿਊਜ਼ ਰਿਪੋਰਟ ਕਰ ਰਿਹਾ ਜੀ, ਕਹਿੰਦੇ 2 ਮਿਲੀਅਨ ਜਿਹੜੇ ਇੱਥੋਂ ਦੇ ਇਮੀਗ੍ਰੈਂਟ ਸੀ ਉਹਨਾਂ ਨੂੰ ਡਿਪੋਰਟ ਕਰਨ ਦੀ ਚਰਚਾ ਚੱਲ ਰਹੀ ਹੈਗੀ ਹੈ। 2 ਮਿਲੀਅਨ ਕਿਸ ਹਿਸਾਬ ਨਾਲ ਬਣਾ ਰਹੇ ਨੇ ਜੀ?
ਬਿਲਕੁਲ ਝੰਡ ਸਾਹਿਬ, ਜੇ ਗੱਲ ਕਰੀਏ ਤੇ ਇਹ ਖਬਰਾਂ ਜਿਹੜੀਆਂ ਨੇ ਇੰਗਲਿਸ਼ ਮੀਡੀਆ ਦੇ ਹਵਾਲੇ ਦੇ ਨਾਲ ਆ ਰਹੀਆਂ ਹੈਗੀਆਂ। ਸੋ ਖਬਰ ਇਹ ਨਿਕਲ ਕੇ ਆ ਰਹੀ ਹੈ ਕਿ ਜਦ ਦਾ ਇਹ ਟਰੰਪ ਪ੍ਰਸ਼ਾਸਨ ਜਿਹੜਾ ਆ ਹਰਕਤ ਵਿੱਚ ਆਇਆ ਪਿਛਲੇ ਜਨਵਰੀ ਮਹੀਨੇ ਤੋਂ ਲੈ ਕੇ, ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਤਕਰੀਬਨ ਤਕਰੀਬਨ 2 ਮਿਲੀਅਨ ਜਿਹੜੇ ਲੋਕ ਹੈ ਉਹ ਜਾਂ ਤਾਂ ਅਮਰੀਕਾ ਨੂੰ ਆਪ ਛੱਡ ਚੁੱਕੇ ਆ ਤੇ ਜਾਂ ਇਮੀਗ੍ਰੇਸ਼ਨ ਇਨਫੋਰਸਮੈਂਟ ਵੱਲੋਂ, ICE ਵੱਲੋਂ ਜਿਹੜੇ ਹੈਗੇ ਆ ਉਹਨਾਂ ਵੱਲੋਂ ਡਿਪੋਰਟ ਕਰ ਦਿੱਤੇ ਗਏ ਨੇ। ਇਹ ਅੰਕੜਾ ਜੇ ਆਪਾਂ ਝਾਤ ਮਾਰ ਕੇ ਵੇਖੀਏ ਤਾਂ ਇਹ ਇਮੀਗ੍ਰੇਸ਼ਨ ਇਨਫੋਰਸਮੈਂਟ ਦੇ ਹਵਾਲੇ ਦੇ ਨਾਲ ਹੈਗੀ ਹੈ ਖਬਰ ਕਿ ਕਸਟਮ ਇਨਫੋਰਸਮੈਂਟ ਵੱਲੋਂ ਇਹ ਦੱਸਿਆ ਗਿਆ ਆ ਕਿ 4 ਲੱਖ ਤੋਂ ਵੱਧ ਤਾਂ ਗੈਰ ਕਾਨੂੰਨੀ ਜਿਹੜੇ ਲੋਕ ਹੈ ਉਹਨਾਂ ਨੂੰ ਹੁਣ ਤੱਕ ਜਿਹੜਾ ਹੈਗਾ ਆ ਉਹ ਡਿਪੋਰਟ ਕਰ ਦਿੱਤਾ ਗਿਆ। ਇਹ ਤਾਂ 4 ਲੱਖ ਦਾ ਇਹ ਅੰਕੜਾ ਹੈਗਾ। ਜਿਹੜਾ ਇਹ ਅੰਕੜਾ ਗ੍ਰਹਿ ਸੁਰੱਖਿਆ ਵਿਭਾਗ ਵੱਲੋਂ ਦੱਸਿਆ ਗਿਆ ਕਿ 20 ਜਨਵਰੀ 2026 ਤੱਕ 6 ਲੱਖ ਹੋਰ ਗੈਰ ਕਾਨੂੰਨੀ ਜਿਹੜੇ ਲੋਕ ਹੈ ਉਹਨਾਂ ਪ੍ਰਵਾਸੀਆਂ ਨੂੰ ਅਮਰੀਕਾ ਵਿੱਚੋਂ ਕੱਢਿਆ ਜਾਵੇਗਾ। ਸੋ ਟੋਟਲ ਮਿਲਾ ਕੇ
ਇੱਥੇ ਹੀ ਮੇਰਾ ਸਵਾਲ ਇੱਕ ਲੈ ਲਿਓ, ਮਾਫ ਕਰਿਓ ਤੁਹਾਨੂੰ ਮੈਂ ਰੋਕ ਦਿੰਦਾ। ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਹਜੇ ਤੱਕ ਜਦੋਂ ਦੇ ਟਰੰਪ ਸਾਹਿਬ ਸੱਤਾ ਦੇ ਵਿੱਚ ਆਏ ਨੇ, ਜਨਵਰੀ ਮਹੀਨੇ ਦੇ ਵਿੱਚ ਉਹਨਾਂ ਸਹੁੰ ਚੁੱਕੀ ਹੈ ਤੇ ਹਜੇ ਤੱਕ ਕੱਢੇ ਨੇ 4 ਲੱਖ ਇਮੀਗ੍ਰੈਂਟ, ਤੇ ਮਤਲਬ ਕਿ ਜਨਵਰੀ ਮਹੀਨੇ ਤੱਕ 6 ਲੱਖ ਹੋਰ ਕਹਿ ਰਹੇ ਨੇ, ਮਤਲਬ ਸਖਤਾਈ ਹੋਰ ਹੋਊਗੀ ਅਮਰੀਕਾ 'ਚ।
ਇਹਦਾ ਮਤਲਬ ਇਹ ਹੈ ਕਿ ਇਹ ਉਹ ਲੋਕ ਨੇ ਜਿਨ੍ਹਾਂ ਲੋਕਾਂ ਨੂੰ ਜਾਂ ਤਾਂ ਡਿਟੇਨ ਕਰ ਚੁੱਕੇ ਨੇ, ਉਹ ਕੈਂਪਾਂ ਦੇ ਵਿੱਚ ਨੇ, ਹਜੇ ਡਿਪੋਰਟ ਜਿਹੜੇ ਨਹੀਂ ਕੀਤੇ। ਇਹ 6 ਲੱਖ ਦਾ ਅੰਕੜਾ ਹੈਗਾ। ਸੋ ਉਹਨਾਂ ਦਾ ਇਹ ਜਿਹੜਾ ਇਨਫੋਰਸਮੈਂਟ ਵਿਭਾਗ ਹੈਗਾ ਇਮੀਗ੍ਰੇਸ਼ਨ ਦਾ।
ਚੁਗਾਵਾਂ ਸਾਹਿਬ ਦੇਖਿਓ, 4 ਲੱਖ ਤਾਂ ਇਹਨਾਂ ਨੇ ਕਹਿਤਾ ਕਿ ਅਸੀਂ ਡਿਪੋਰਟ ਕਰ ਦਿੱਤੇ, ਰਾਈਟ? 6 ਲੱਖ ਕਹਿੰਦੇ ਹੋਰ ਕਰਨੇ ਆ, ਜਾਂ ਤੇ ਉਹ ਕੈਂਪਾਂ 'ਚ ਨੇ ਜਾਂ ਡਿਟੇਨ ਕੀਤੇ ਹੋਏ ਨੇ ਜਾਂ ਫਿਰ ਉਹਨਾਂ ਨੂੰ ਅਰੈਸਟ ਕਰਨਾ ਹੈ। ਤਿੰਨ ਚੀਜ਼ਾਂ ਹੋ ਸਕਦੀਆਂ।
ਬਿਲਕੁਲ, ਇਹ ਉਹ ਲੋਕ ਨੇ ਜਿਨ੍ਹਾਂ ਨੂੰ ਅਰੈਸਟ ਕਰਕੇ ਵੱਖ-ਵੱਖ ਥਾਵਾਂ ਤੇ ਹੋਰ ਕੰਟਰੀਆਂ ਦੇ ਵਿੱਚ ਰੱਖਿਆ ਗਿਆ ਹੈ ਜਾਂ USA ਦੇ ਵਿੱਚ ਵੱਖ-ਵੱਖ ਕੈਂਪਾਂ ਦੇ ਵਿੱਚ ਰੱਖਿਆ ਗਿਆ। ਤੁਸੀਂ ਦੇਖਿਆ ਹੋਣਾ ਆ ਕਿ ਪਿਛਲੇ ਕੁਝ 1-2 ਮਹੀਨਿਆਂ ਦੇ ਵਿੱਚ ਵਿੱਚ ICE ਦੀ ਰੇਡਸ ਜਿਹੜੀ ਆ ਉਹ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਵਧੀ ਹੈ, ਚਾਹੇ ਉਹ ਕਿਸੇ ਵੀ ਕਮਿਊਨਿਟੀ ਦਾ ਟਾਰਗੇਟ ਹੋਵੇ, ਮੈਕਸੀਕਨ ਹੋਣ, ਇੰਡੀਅਨਸ ਹੋਣ ਜਾਂ ਹੋਰ ਕੋਈ ਹੋਣ। ਸੋ ਵੱਡੇ ਪੱਧਰ ਤੇ ਮਾਸ ਅਰੈਸਟਿੰਗ ਹੋਈ ਹੈ ਕਿ ਉਹਨਾਂ ਦੀ ਗਿਣਤੀ ਦੇ ਵਿੱਚ ਬਹੁਤ ਵੱਡਾ ਇਜ਼ਾਫਾ ਹੋਇਆ। ਗੱਲ ਕਰੀਏ 2026 ਜਨਵਰੀ ਤੱਕ ਇਹਨਾਂ ਦਾ ਟੀਚਾ ਆ ਕਿ ਸਾਰਿਆਂ ਦੇ ਜਿਹੜੇ ਲੋਕਾਂ ਨੂੰ ਅਰੈਸਟ ਕੀਤਾ ਹੋਇਆ, 6 ਲੱਖ ਲੋਕ ਜਿਹੜੇ ਆ ਉਹ ਡਿਪੋਰਟ ਹੋਣਗੇ। ਸੋ ਟੋਟਲ ਮਿਲਾ ਕੇ 1 ਮਿਲੀਅਨ ਹੋ ਗਿਆ। ਉਸ ਤੋਂ ਬਾਅਦ ਅੱਗੇ ਗੱਲ ਕਰੀਏ ਕਿ 2 ਮਿਲੀਅਨ ਇਹ ਕਿਉਂ ਕਿਹਾ ਜਾ ਰਿਹਾ, 20 ਲੱਖ ਲੋਕਾਂ ਦਾ ਇਹ ਕਿਉਂ ਕਿਹਾ ਜਾ ਰਿਹਾ ਅੰਕੜਾ। ਸੋ ਤੁਹਾਨੂੰ ਯਾਦ ਹੋਣਾ ਹੈ ਕਿ ਟਰੰਪ ਪ੍ਰਸ਼ਾਸਨ ਵੱਲੋਂ ਪਿਛਲੇ ਸਮੇਂ ਦੌਰਾਨ ਇਹ ਗੱਲ ਕਹੀ ਗਈ ਸੀ ਕਿ ਜਿਹੜੇ ਆਪਣੇ ਆਪ ਨੂੰ ਸੈਲਫ ਡਿਪੋਰਟ ਕਰਨਾ ਚਾਹੁੰਦੇ ਆ, ਜਿਹੜੇ ਆਪਣੇ ਆਪ ਨੂੰ ਇਹ ਮਤਲਬ ਕਿ ਇੱਕ ਕਹਿ ਲਓ ਕਿ ਇਹ ਤਰੀਕਾ ਕਿ ਤੁਸੀਂ ਕਿਸੇ ਨੂੰ ਦੱਸਣਾ ਨਹੀਂਗਾ, ਤੁਸੀਂ ਇਹ ਜਿਹੜੀ ICE ਵਾਲਿਆਂ ਦੀ ਐਪ ਤੇ ਜਾਓ, ਆਪਣੇ ਆਪ ਨੂੰ ਉਹਦੇ ਤੇ ਫਿਲ ਕਰੋ, ਐਪਲੀਕੇਸ਼ਨ ਭਰੋ ਕਿ ਮੈਂ ਅਮਰੀਕਾ ਛੱਡਣਾ ਚਾਹੁੰਦਾ ਹਾਂ ਜਾਂ ਚਾਹੁੰਦੀ ਹਾਂ। ਉਹਦੇ ਵਿੱਚ ਤੁਹਾਡੀ ਜਾਣਕਾਰੀ ਜਿਹੜੀ ਆ ਉਹ ਗੁਪਤ ਰੱਖੀ ਜਾਊਗੀ, ਤੁਹਾਨੂੰ ਉਹਨਾਂ ਅੰਕੜਿਆਂ ਦੇ ਵਿੱਚ ਨਹੀਂ ਲਿਆਂਦਾ ਜਾਊਗਾ, ਯਾਨੀ ਕਿ ਤੁਹਾਡੇ ਤੇ ਜਿਹੜੀ ਹਾਰਡ ਡੈਪੋਰਟੇਸ਼ਨ ਆ ਉਹ ਨਹੀਂ ਲੱਗੂਗੀ ਤੇ ਤੁਸੀਂ ਆਪਣੇ ਆਪ ਡਿਪੋਰਟ ਹੋਣਾ ਚਾਹੁੰਦੇ ਆ ਤੇ ਉਹਦੇ ਵਾਸਤੇ ਇਹਨਾਂ ਨੇ ਕਿਹਾ ਸੀ ਅਸੀਂ $1000 ਵੀ ਦਿਆਂਗੇ। ਇਹ ਅੰਕੜਾ ਬੜਾ ਵੱਡਾ, ਹੈਰਾਨ ਕਰਨ ਵਾਲਾ ਇਹ ਅੰਕੜਾ ਹੈਗਾ ਆ। ਇਹ ਕਹਿੰਦੇ ਆ ਕਿ ਇੱਕ ਸਾਲ ਦੇ ਵਿੱਚ 1 ਮਿਲੀਅਨ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਮਰੀਕਾ ਵਿੱਚੋਂ ਕੱਢਿਆ ਜਾਵੇਗਾ, ਜਿਹਦੇ ਵਿੱਚ 4 ਲੱਖ ਆਲਰੇਡੀ ਕੱਢ ਦਿੱਤੇ ਗਏ ਆ ਤੇ 6 ਲੱਖ ਆਲਰੇਡੀ ਤਿਆਰ ਬੈਠੇ ਆ। ਇਹਨਾਂ ਦੇ ਵਿੱਚ ਕਹਿੰਦੇ ਆ ਇਸ ਤੋਂ ਇਲਾਵਾ ਸਰਕਾਰ ਦੁਆਰਾ ਗ੍ਰਿਫਤਾਰੀਆਂ, ਨਜ਼ਰਬੰਦੀ ਅਤੇ ਦੇਸ਼ ਨਿਕਾਲੇ ਦਾ ਸਾਹਮਣਾ ਕਰਨ ਦੀ ਬਜਾਏ 16 ਲੱਖ ਲੋਕਾਂ ਨੇ ਖੁਦ ਹੀ ਅਮਰੀਕਾ ਛੱਡਣ ਦੀ ਚੋਣ ਕੀਤੀ ਹੈ। ਆਹ ਗੱਲ 16 ਲੱਖ ਲੋਕਾਂ ਨੇ ਆਪਣੇ ਆਪ ਅਮਰੀਕਾ ਨੂੰ ਛੱਡਣ ਦੀ ਘੋਸ਼ਣਾ ਕੀਤੀ ਹੈ। ਇੰਨੇ ਥੋੜੇ ਸਮੇਂ ਵਿੱਚ ਰਾਸ਼ਟਰਪਤੀ ਟਰੰਪ ਦੀ ਸਖਤੀ ਅਤੇ ਹੋਮਲੈਂਡ ਸਿਕਿਉਰਿਟੀ ਸੈਕਟਰੀ ਕ੍ਰਿਸਟੀ ਨੋਇਮ ਦੀ ਅਗਵਾਈ ਵਿੱਚ ਹੁਣ ਤੱਕ ਸਭ ਤੋਂ ਇਹ ਵੱਡਾ ਐਕਸ਼ਨ ਲਿਆ ਗਿਆ। ਅਮਰੀਕੀ ਇਤਿਹਾਸ ਵਿੱਚ ਪਹਿਲਾਂ ਇਹ ਕਦੇ ਵੀ ਨਹੀਂ ਹੋਇਆ ਕਿ ਕੁਝ ਸਮਾਂ ਪਹਿਲਾਂ ਟਰੰਪ ਦੇ ਸੱਤਾ ਸੰਭਾਲਣ ਤੋਂ ਬਾਅਦ ਇਮੀਗ੍ਰੇਸ਼ਨ ਜਿਹੜੀ ਨੀਤੀ ਹੈ ਉਹਨੂੰ ਲਾਗੂ ਕਰਨ ਲਈ ਤੇਜ਼ੀ ਲਿਆਂਦੀ ਗਈ। ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਸਵੈ ਇੱਛਾ ਨਾਲ ਦੇਸ਼ ਛੱਡਣ ਅਤੇ ਨਾਲ ਦੀ ਨਾਲ ਇਹਦੇ ਵਿੱਚ ਹੋਮਲੈਂਡ ਸਿਕਿਉਰਿਟੀ ਜਿਹੜੀ ਹੈ ਉਹਦੇ ਕ੍ਰਿਸਟੀ ਨੋਇਮ ਨੇ ਅਗਸਤ ਦੇ ਅੱਧ ਵਿੱਚ ਕਿਹਾ ਸੀ ਕਿ ਹੁਣ ਤੱਕ 1.6 ਮਿਲੀਅਨ, ਯਾਨੀ ਕਿ 16 ਲੱਖ ਗੈਰ ਕਾਨੂੰਨੀ ਪ੍ਰਵਾਸੀ ਅਮਰੀਕਾ ਛੱਡ ਗਏ ਨੇ। ਆਹ ਖਬਰ ਨੂੰ ਧਿਆਨ ਨਾਲ ਸੁਣਿਓ ਕਿ 1.6 ਮਿਲੀਅਨ ਗੈਰ ਕਾਨੂੰਨੀ ਅਮਰੀਕਾ ਨੂੰ ਆਪਣੇ ਆਪ ਛੱਡ ਗਏ ਨੇ, ਯਾਨੀ ਕਿ
ਸੈਲਫ ਡਿਪੋਰਟੇਸ਼ਨ।
ਇਹਨਾਂ ਨੂੰ ICE ਨੇ ਡਿਪੋਰਟ ਨਹੀਂ ਕੀਤਾ। ਇਹ ਲੋਕ ਨੇ ਜਿਨ੍ਹਾਂ ਨੇ ਅਮਰੀਕਾ ਦੇ ਵਿੱਚ ਜਿਹੜੀ ਇਹਨਾਂ ਨੇ ਅਗਸਤ ਤੋਂ ਪਹਿਲਾਂ ਜਿਹੜੀ ਗੱਲ ਕਹੀ ਸੀਗੀ ਕਿ ਜਿਹੜੇ ਲੋਕ ਆਪਣੇ ਆਪ ਨੂੰ ਇਹ ਮਹਿਸੂਸ ਕਰਦੇ ਆ ਕਿ ਓਵਰਸਟੇ ਕਰ ਚੁੱਕੇ ਨੇ ਜਾਂ ਉਹਨਾਂ ਦਾ ਕੋਈ ਵੀ ਇੱਥੇ ਰਿਕਾਰਡ ਨਹੀਂ ਹੈਗਾ, ਉਹਨਾਂ ਦਾ ਕੋਈ ਕੇਸ ਨਹੀਂ ਹੈਗਾ, ਉਹਨਾਂ ਦਾ ਕੋਈ ਇੱਥੇ ਸਟੇਟਸ ਨਹੀਂ ਹੈਗਾ, ਅਸੀਂ ਉਹਨਾਂ ਨੂੰ ਇੱਕ ਮੌਕਾ ਦਿੰਦੇ ਆ ਕਿ ਉਹ ਆਪਣੇ ਆਪ ਇਸ ਦੇਸ਼ ਨੂੰ ਛੱਡ ਜਾਣ, ਉਹਦੇ ਬਦਲੇ ਉਹਨਾਂ ਨੂੰ $1000 ਜਿਹੜਾ ਉਹ ਦਿੱਤਾ ਜਾਊਗਾ। ਇਹੋ ਕੁਝ ਹੋਇਆ ਤੇ ਕਹਿੰਦੇ ਨੇ ਕਿ ਸਵੈ ਇੱਛਾ ਦੇ ਨਾਲ ਜਿਹੜਾ ਆ 1.6 ਮਿਲੀਅਨ ਲੋਕ, ਯਾਨੀ ਕਿ 16 ਲੱਖ ਲੋਕ ਜਿਹੜੇ ਆ ਅਮਰੀਕਾ ਨੂੰ ਛੱਡ ਚੁੱਕੇ ਆ। ਇਸ ਤੋਂ ਬਾਅਦ ਲਗਭਗ 6 ਹਫ਼ਤਿਆਂ ਵਿੱਚ 4 ਲੱਖ ਲੋਕ ਸਵੈ ਇੱਛਾ ਨਾਲ ਅਮਰੀਕਾ ਛੱਡ ਕੇ ਆਪਣੇ ਦੇਸ਼ਾਂ ਨੂੰ ਵਾਪਸ ਚਲੇ ਗਏ, ਯਾਨੀ ਕਿ ਇਹ 2 ਮਿਲੀਅਨ ਦਾ ਅੰਕੜਾ ਹੈਗਾ। ਸੋ ਇਹ ਬੜਾ ਵੱਡਾ ਅੰਕੜਾ ਹੈਗਾ, ਛੋਟਾ ਅੰਕੜਾ ਨਹੀਂ ਹੈਗਾ। ਇਹ ਸਾਰਾ ਕੁਝ ਇਮੀਗ੍ਰੇਸ਼ਨ ਵਿਭਾਗ ਦੇ ਵੈਬਸਾਈਟਾਂ ਤੇ ਵੀ ਪਿਆ ਹੋਇਆ ਕਿ ਕਿੰਨੇ ਲੋਕ ਹੁਣ ਤੱਕ ਜਿਹੜੇ ਆ ਅਮਰੀਕਾ ਨੂੰ ਛੱਡ ਗਏ। ਤੁਹਾਨੂੰ ਇਹ ਵੀ ਦੱਸ ਦਈਏ ਕਿ ਅਮਰੀਕਾ ਦੇ ਵਿੱਚ ਨੰਬਰ 1 ਗਿਣਤੀ ਜਿਹੜੀ ਹੈ ਉਹ ਹੈਗੀ ਹੈ ਸਪੈਨਿਸ਼ ਕੰਟਰੀਆਂ ਦੀ, ਜਿਹੜੇ ਕਿ ਤੁਸੀਂ ਹਿਸਾਬ ਲਾ ਲਓ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਮਰੀਕਾ ਦੀਆਂ ਕੰਧਾਂ ਟੱਪ ਕੇ, ਬਾਰਡਰ ਟੱਪ ਕੇ ਜਿਹੜੇ ਆ ਉਹ ਐਂਟਰ ਹੁੰਦੇ ਰਹੇ ਆ। 24 ਆਵਰ ਇਹ ਕੰਮ ਚੱਲਦਾ ਰਹਿੰਦਾ ਸੀਗਾ ਜਦੋਂ ਬਾਈਡਨ ਸਰਕਾਰ ਸੀ। ਤੁਸੀਂ ਆਪ ਹਿਸਾਬ ਲਾ ਲਓ ਕਿ ਕਦੇ-ਕਦੇ ਅਸੀਂ ਇਹ ਵੀ ਗਿਣਤੀ ਦੇਖੀ ਸੀਗੀ ਕਿ ਰੋਜ਼ ਦਾ 2-2, 2.5-2.5 ਲੱਖ ਬੰਦਾ ਜਿਹੜਾ ਸੀਗਾ ਉਹ ਅਮਰੀਕਾ ਦੇ ਬਾਰਡਰ ਨੂੰ ਕ੍ਰਾਸ ਕਰ ਜਾਂਦਾ ਸੀਗਾ, ਜਿਹਦੇ ਵਿੱਚ ਇਨਕਲੂਡਡ ਆਲ ਕੰਟਰੀਜ਼। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ, ਜਿਹੜਾ 2-2, 2.5-2.5 ਲੱਖ ਬੰਦਾ ਅਮਰੀਕਾ ਦੇ ਵਿੱਚ ਪੋਰਿੰਗ ਹੋਈ ਹੈ ਤੇ ਉਹ ਹੁਣ ਜੇ 2 ਮਿਲੀਅਨ ਵਿੱਚੋਂ ਚਲੇ ਵੀ ਗਿਆ ਤੇ ਕੋਈ ਵੱਡੀ ਗਿਣਤੀ ਨਹੀਂ ਹੈ। ਹੈਰਾਨ ਨਾ ਹੋਇਓ ਕਿ ਇਹ 20 ਲੱਖ ਬੰਦਾ ਜਿਹੜਾ ਇੱਥੋਂ ਚਲਾ ਗਿਆ, ਇਹ ਤਾਂ 20 ਲੱਖ ਇੱਕ ਸਾਲ ਦੀ ਗਿਣਤੀ ਵੀ ਨਹੀਂ ਹੈਗੀ ਤੇ ਮਹੀਨਿਆਂ ਦੀ ਗਿਣਤੀ ਵੀ ਨਹੀਂ ਹੈਗੀ।
ਜਿਹਨੂੰ ਅਸੀਂ ਪੱਧਰ ਤੇ ਆਏ ਸੀ।
ਜਿੱਦਾਂ ਜਿਸ ਹਿਸਾਬ ਦੇ ਨਾਲ ਲੋਕ ਇੱਥੇ ਆਉਂਦੇ ਰਹੇ ਆ ਨਾ, ਉਸ ਹਿਸਾਬ ਦੇ ਨਾਲ ਇਹ ਗਿਣਤੀ ਕੁਝ ਵੀ ਨਹੀਂ ਹੈਗੀ ਜਿਹੜੀ 20 ਲੱਖ ਦੀ।
ਪਰ ਚੁਗਾਵਾਂ ਸਾਹਿਬ, ਸਾਫ਼ ਹੈਗਾ, ਦੇਖੋ 4 ਲੱਖ ਬੰਦਾ ਕਹਿੰਦੇ ਅਸੀਂ ਡਿਪੋਰਟ ਕਰ ਦਿੱਤਾ, ਉਹ ਸੈਲਫ ਡਿਪੋਰਟੇਸ਼ਨ ਵਾਲੇ 16 ਲੱਖ ਪਾ ਕੇ 2 ਮਿਲੀਅਨ ਦੱਸ ਰਹੇ ਨੇ। ਔਰ ਦੂਜੀ ਚੀਜ਼ ਇਹ ਹੈਗੀ ਹੈ ਕਿ ਜੇਕਰ 6 ਲੱਖ ਜਨਵਰੀ ਤੱਕ ਫੜਨਾ, ਫਿਰ ਸਖਤਾਈ ਤਾਂ ਜ਼ਾਹਰ ਦੀ ਗੱਲ ਹੈ ਹੋਰ ਹੋਣੀ ਹੋਣੀ ਹੈ।
ਉਹਦੇ ਵਾਸਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿਆਂ ਜੀ, ਜਿਹੜੀ ਹੁਣ ਇਸ ਹਫਤੇ ਇੱਕ ਨਿਊਜ਼ ਆਈ ਹੈ ਕਿ ਇਮੀਗ੍ਰੇਸ਼ਨ ਇਨਫੋਰਸਮੈਂਟ ਵੱਲੋਂ, ਯਾਨੀ ਕਿ ICE ਵੱਲੋਂ 200 ਹੋਰ ਨਵੇਂ ICE ਆਫਿਸ ਖੋਲ੍ਹੇ ਜਾ ਰਹੇ ਨੇ। ਇਹ ਤਾਂ ਖੋਲ੍ਹੇ ਜਾ ਰਹੇ ਨੇ, ਜਿਨ੍ਹਾਂ ਲੋਕਾਂ ਨੂੰ ਨਵਿਆਂ ਨੂੰ ਹਾਇਰ ਕੀਤਾ ਸੀਗਾ ਇਹਨਾਂ ਨੇ 2-3 ਮਹੀਨੇ ਪਹਿਲਾਂ, ਉਹਨਾਂ ਦੀ ਟ੍ਰੇਨਿੰਗ ਪੂਰੀ ਹੋ ਚੁੱਕੀ ਹੈ। ਹੁਣ ਇਹ 200 ਨਵੇਂ ਆਫਿਸ ਜਿਹੜੇ ਆ ਉਹਨਾਂ ਸਟੇਟਾਂ ਦੇ ਵਿੱਚ ਖੋਲ੍ਹੇ ਜਾਣੇ ਆ ਜਿਨ੍ਹਾਂ ਸਟੇਟਾਂ ਦੇ ਵਿੱਚ ਇਹਨਾਂ ਨੂੰ ਲੱਗਦਾ ਹੈ ਕਿ ਲੋਕ ਬਹੁਤ ਜ਼ਿਆਦਾ ਨੇ, ਉੱਥੇ ਇਹਨਾਂ ਨੂੰ ਇਨਫੋਰਸ ਦੀ ਜਿਹੜੀ ਹੈਗੀ ਆ ਲੋੜ ਬਹੁਤ ਜ਼ਿਆਦਾ ਪੈਣੀ ਆ। ਵੱਡੇ ਪੱਧਰ ਤੇ ਜਿਹੜੇ ICE ਆਫੀਸਰ ਹੈਗੇ ਆ ਇਹਨਾਂ ਨੇ ਹਾਇਰ ਕੀਤੇ ਆ, ਉਹਨਾਂ ਨੂੰ ਹੁਣ ਉਹਨਾਂ ਦੀਆਂ ਡਿਊਟੀਆਂ ਲਾਈਆਂ ਜਾਣਗੀਆਂ। 200 ਆਫਿਸ, ਇਹ ਬਹੁਤ ਵੱਡੀ ਗਿਣਤੀ ਹੈ।
ਇਹਨਾਂ ਦੇ ਸਭ ਤੋਂ ਵੱਡੀ ਚੀਜ਼ ਦੇਖੋ, ਕੈਲੀਫੋਰਨੀਆ ਵੱਖਰਾ ਜਿਹਾ ਹੋ ਕੇ ਤੁਰਿਆ ਫਿਰਦਾ ਹੈ, ਕੈਲੀਫੋਰਨੀਆ ਦੇ ਵਿੱਚ ਵੀ ਖੋਲ੍ਹਣ ਜਾ ਰਹੇ।
ਦੇਖੋ, ਕੈਲੀਫੋਰਨੀਆ ਤਾਂ ਇਹਨਾਂ ਦੀ ਨੰਬਰ 1 ਪ੍ਰਾਇਓਰਟੀ ਹੈ, ਕਿਉਂਕਿ ਇੱਥੇ ਦੀ ਜਿਹੜੀ ਡੈਮੋਕ੍ਰੇਟ ਸਟੇਟ ਹੋਣ ਕਰਕੇ ਇੱਥੇ ਜਿਹੜੇ ਇੱਥੇ ਦੇ ਗਵਰਨਰ ਗੈਵਨ ਨਿਊਸਮ ਜਿਹੜੇ ਹੈਗੇ ਆ, ਉਹ ਵੱਡੇ ਪੱਧਰ ਤੇ ICE ਦੀ ਜਿਹੜੀ ਇਨਫੋਰਸਮੈਂਟ ਆ ਉਹਦਾ ਰੋੜਾ ਬਣਦੇ ਆ, ਅੜਿੱਕਾ ਬਣਦੇ ਆ। ਸੋ ਭਾਵੇਂ ਕੈਲੀਫੋਰਨੀਆ ਦੇ ਵਿੱਚ ਹੁਣ ਤੱਕ ਬਹੁਤ ਵੱਡੇ ਪੱਧਰ ਤੇ ਟਰੰਪ ਪ੍ਰਸ਼ਾਸਨ ਵੱਲੋਂ ਇਹਨਾਂ ਦੀਆਂ ਜਿਹੜੀਆਂ ਏਡਸ ਹੈਗੀਆਂ ਨੇ, ਯਾਨੀ ਕਿ ਇਹਨਾਂ ਦੇ ਜਿਹੜੇ ਫੰਡ ਨੇ, ਉਹ ਰੋਕੇ ਹੋਏ ਆ। ਤਾਂ ਰੋਕੇ ਹੋਏ ਆ ਕਿ ਤੁਸੀਂ ਸਾਡਾ ਕਹਿਣਾ ਨਹੀਂ ਮੰਨਦੇ, ਤੁਸੀਂ ਸਾਡੀ ਮਦਦ ਨਹੀਂ ਕਰਦੇ, ਤੁਸੀਂ ICE ਦੀਆਂ ਰੇਡਾਂ ਨੂੰ ਸਕਸੈਸਫੁਲ ਨਹੀਂ ਹੋਣ ਦਿੰਦੇ, ਤੁਸੀਂ ਲੋਕਾਂ ਨੂੰ ਫੜਨ ਨਹੀਂ ਦਿੰਦੇ। ਇਸ ਕਰਕੇ ਤੁਹਾਡੇ ਸਕੂਲ ਦੇ ਫੰਡ, ਰੋਡ ਦੇ ਫੰਡ, ਯਾਨੀ ਕਿ ਸਟੇਟ ਦਾ ਉਹ ਪੈਸਾ ਜਿਹੜਾ ਫੈਡਰਲ ਗਵਰਨਮੈਂਟ ਵੱਲੋਂ ਆਉਣਾ ਹੁੰਦਾ ਹੈ, ਉਹ ਪੈਸਾ ਸਟੇਟ ਦਾ ਹੁੰਦਾ ਜਿਹੜਾ ਟੈਕਸ ਮਨੀ, ਜਿੱਦਾਂ ਮੰਨ ਲਓ ਇੰਡੀਆ ਦੇ ਵਿੱਚ ਪੰਜਾਬ ਦੇ ਨਾਲ ਵੀ ਕਹਿੰਦੇ ਨਾ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾਂਦਾ ਆ ਕਿ ਫੈਡਰਲ ਗਵਰਨਮੈਂਟ ਜਿਹੜੀ ਹੈ ਉਹ ਪੰਜਾਬ ਦਾ ਜਿਹੜਾ ਟੈਕਸ ਦਾ ਪੈਸਾ ਆ ਉਹ ਦਿੰਦੇ ਨਹੀਂ, ਕਿਉਂਕਿ ਉਹ ਕਹਿੰਦੇ ਆ ਕਿ ਸਾਡਾ ਕਹਿਣਾ ਮੰਨੋ, ਸਾਡੇ ਮੁਤਾਬਕ ਚੱਲੋ। ਗੱਲ ਇੱਥੇ ਵੀ ਇਦਾਂ ਹੀ ਆ। ਟਰੰਪ ਪ੍ਰਸ਼ਾਸਨ ਜਿਹੜਾ ਆ ਉਹ ਉਹਨਾਂ ਸਟੇਟਾਂ ਨੂੰ ਬੜਾ ਘੂਰੀ ਵੱਟ ਕੇ ਬੋਲ ਰਿਹਾ ਕਿ ਜੇ ਤੁਸੀਂ ਸਾਡਾ ਕਹਿਣਾ ਨਾ ਮੰਨਿਆ, ਤੁਹਾਡੇ ਅਸੀਂ ਫੰਡ ਰੋਕ ਦਿਆਂਗੇ, ਤੁਹਾਡੀ ਏਡਸ ਜਿਹੜੀਆਂ ਆ ਰਹੀਆਂ ਉਹਨਾਂ ਨੂੰ ਰੋਕ ਦਿਆਂਗੇ। ਜੇ ਤੁਸੀਂ ਫਿਰ ਵੀ ਨਾ ਮੰਨੇ ਤਾਂ ਫਿਰ ਅਸੀਂ ਮਿਲਟਰੀ ਲਾਵਾਂਗੇ। ਜਿੱਦਾਂ ਤੁਹਾਨੂੰ ਪਤਾ ਆ, ਵਾਸ਼ਿੰਗਟਨ ਡੀਸੀ ਵਿੱਚ ਮਿਲਟਰੀ ਲਾਈ, ਸ਼ਿਕਾਗੋ ਦੇ ਵਿੱਚ ਮਿਲਟਰੀ ਲਾਈ, ਬੜੇ ਵੱਡੇ ਪੱਧਰ ਤੇ ਲੋਕਾਂ ਨੂੰ ਉੱਥੇ ਅਰੈਸਟ ਕੀਤਾ ਗਿਆ। ਪਰ ਆਹ ਜਿਹੜੀ ਗੱਲ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਇਹਨਾਂ ਦਾ 20 ਲੱਖ ਤੋਂ ਵੱਧ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਬਾਹਰ ਦਾ ਰਸਤਾ ਦਿਖਾਉਣਾ, ਉਸ ਤੋਂ ਇਲਾਵਾ ਹਰ ਸਾਲ 1 ਮਿਲੀਅਨ ਲੋਕ ਜਿਹੜੇ ਆ ਇਹ ਅਮਰੀਕਾ ਵਿੱਚੋਂ ਕੱਢਣਾ ਚਾਹੁੰਦੇ ਆ। ਉਹਦੇ ਵਿੱਚ ਅਨਡਾਕੂਮੈਂਟਡ ਵੀ ਹੈਗੇ ਆ, ਉਹਦੇ ਵਿੱਚ ਗ੍ਰੀਨ ਕਾਰਡ ਹੋਲਡਰ ਵੀ ਹੈਗੇ ਆ, ਵਰਕ ਪਰਮਿਟ ਵਾਲੇ ਵੀ ਹੈਗੇ ਆ, ਯਾਨੀ ਕਿ ਹਰ ਕੈਟਾਗਰੀ ਦੇ ਲੋਕ ਜਿਹੜੇ ਆ ਉਹਦੇ ਵਿੱਚ ਹੈਗੇ ਆ ਜਿਨ੍ਹਾਂ ਨੂੰ ਅਰੈਸਟ ਕੀਤਾ ਜਾ ਰਿਹਾ ਅਤੇ ਜਾਂ ਜਿਨ੍ਹਾਂ ਦੀਆਂ ਅਰੈਸਟ ਪੈ ਰਹੀਆਂ ਨੇ। ਤੁਹਾਨੂੰ ਹੁਣੇ ਇੱਕ ਹੋਰ ਖਬਰ ਦੱਸ ਦਿੰਦੇ ਆ ਅੱਜ ਦੀ। ਦੱਸਦੇ ਆ ਕਿ ਓਕਲਾਹੋਮਾ ਦੇ ਵਿੱਚ ਤਕਰੀਬਨ 20 ਦੇ ਲਗਭਗ ਲੋਕਾਂ ਨੂੰ ਜਿਹੜੇ ਸਕੇਲ ਦੇ ਉੱਤੋਂ ਡਿਟੇਨ ਕੀਤਾ ਗਿਆ, ਟਰੱਕ ਡਰਾਈਵਰਾਂ ਨੂੰ। ਹੁਣ ਇਹ ਖਬਰ ਪੂਰੀ ਅਜੇ ਬਾਹਰ ਨਿਕਲ ਕੇ ਨਹੀਂ ਆਈ, ਕਿ ਉਹਦੇ ਵਿੱਚ ਪੰਜਾਬੀ ਕਿੰਨੇ ਆ ਤੇ ਦੂਜੇ ਕਿੰਨੇ ਆ, ਪਰ ਇਹ ਖਬਰ ਆਈ ਹੈ ਕਿ 20 ਤੋਂ ਵੱਧ ਲਗਭਗ ਜਿਹੜੇ ਲੋਕ ਹੈ ਉਹ ਸਕੇਲ ਦੇ ਉੱਪਰ ਡਿਟੇਨ ਕੀਤੇ ਗਏ, ਜਾਂ ਤਾਂ ਅਨਡਾਕੂਮੈਂਟ ਹੋਣ ਕਰਕੇ, ਜਾਂ ਉਹਨਾਂ ਨੂੰ ਇੰਗਲਿਸ਼ ਨਹੀਂ ਪ੍ਰੋਪਰ ਬੋਲਣੀ ਆਉਂਦੀ, ਜਾਂ ਉਹਨਾਂ ਦਾ ਕੋਈ ਹੋਰ ਸਟੇਟਸ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਡਿਟੇਨ ਕੀਤਾ ਗਿਆ। ਤੇ ਇਹ ਹੁਣ ਤੁਸੀਂ ਆਪਣੇ ਹਿਸਾਬ ਲਾ ਲਓ ਕਿ ਇਹ ਗਿਣਤੀ ਰੋਜ਼ ਕਿੱਦਾਂ ਵੱਧ ਰਹੀ ਹੈ, ਕਿਸ ਤਰੀਕੇ ਦੇ ਨਾਲ ਗ੍ਰਿਫਤਾਰੀਆਂ ਹੋ ਰਹੀਆਂ। ਇਸ ਕਰਕੇ ਅਸੀਂ ਬਾਰ-ਬਾਰ ਇਹ ਗੱਲ ਕਹਿੰਦੇ ਹਾਂ ਕਿ ਉਹਨਾਂ ਸਟੇਟਾਂ ਦੇ ਵਿੱਚ ਜਾਣ ਦਾ ਗੁਰੇਜ਼ ਕਰੋ। ਵੱਡੇ ਵੱਡੇ ਵਕੀਲ ਵੀ ਇਹ ਰੋਜ਼ ਕਹਿ ਰਹੇ ਆ ਕਿ ਜੇ ਤੁਹਾਡੇ ਕੇਸ ਪੈਂਡਿੰਗ ਨੇ, ਤੁਹਾਡੇ ਵਰਕ ਪਰਮਿਟ ਭਾਵੇਂ ਹੈਗੇ ਤੁਹਾਡੇ ਕੋਲ, ਪਰ ਜੇ ਤੁਹਾਨੂੰ ਲੱਗਦਾ ਆ ਕਿ ਤੁਹਾਡਾ ਕੇਸ ਪੈਂਡਿੰਗ ਹੈ, ਤਰੀਕ ਨਹੀਂ ਬੋਲਤੀ, ਤੁਹਾਡੀ ਫਾਈਨਲ ਤਰੀਕ ਨਹੀਂ ਹੋਈ, ਤੁਹਾਡਾ ਕੇਸ ਨਹੀਂ ਪਾਸ ਹੋਇਆ, ਤੇ ਤੁਸੀਂ ਉਹਨਾਂ ਸਟੇਟਾਂ ਵਿੱਚ ਜਾਣ ਤੋਂ ਗੁਰੇਜ਼ ਕਰੋ ਜਿਨ੍ਹਾਂ ਸਟੇਟਾਂ ਦੇ ਵਿੱਚ ਕੰਜ਼ਰਵੇਟਿਵ ਪਾਰਟੀਆਂ ਨੇ, ਯਾਨੀ ਕਿ ਰਿਪਬਲਿਕਨ ਪਾਰਟੀਆਂ ਹੈਗੀਆਂ ਨੇ, ਤੇ ਜਿੱਥੇ ਬਹੁਤ ਵੱਡੇ ਪੱਧਰ ਤੇ ਜਿਹੜੀ ICE ਦੇ ਕਹਿ ਲਓ ਕਿ ਬੂਥ ਕੈਂਪ ਜਿਹੜੇ ਆ ਜਿਨ੍ਹਾਂ ਦੇ ਉਹ ਸਕੇਲਾਂ ਦੇ ਉੱਪਰ ਲੱਗੇ ਹੋਏ ਆ, ਯਾਨੀ ਕਿ ICE ਵਾਲੇ ਸਕੇਲਾਂ ਤੇ ਹੀ ਬੈਠੇ ਹੋਏ ਆ ਤੇ ਉੱਥੇ ਉਹਨਾਂ ਨੂੰ ਘੇਰ ਘੇਰ ਕੇ ਚੈੱਕ ਕੀਤਾ ਜਾ ਰਿਹਾ ਆ। ਆਹ ਜਿਹੜੀਆਂ ਖਬਰਾਂ ਅਸੀਂ ਤੁਹਾਨੂੰ ਦੱਸ ਰਹੇ ਆ, ਇਹ ਡਰਾਉਣ ਵਾਸਤੇ ਨਹੀਂ, ਇਹ ਅਵੇਅਰਨੈਸ ਵਾਸਤੇ ਹੈ। ਦੇਖੋ, ਕਈ ਗੱਲਾਂ ਹੁੰਦੀਆਂ ਆ ਕਿ ਅਸੀਂ ਮਿੱਠੀਆਂ ਗੋਲੀਆਂ ਦੇ ਕੇ ਕਹਿ ਦਈਏ ਕੋਈ ਖਤਰਾ ਨਹੀਂ ਜੀ, ਜਿਵੇਂ ਮਰਜ਼ੀ ਬਾਹਰ ਨਿਕਲੋ, ਸਾਡਾ ਕੀ ਜਾਣਾ, ਅਸੀਂ ਤਾਂ ਕਹਿ ਦਿਆਂਗੇ ਅਰੇ ਤੁਸੀਂ ਜਾਣਾ, ਤੁਹਾਡਾ ਟਾਈਮ ਖਰਾਬ ਹੋਣਾ ਆ, ਤੁਹਾਡੇ ਜਿਹੜੇ ਤੁਸੀਂ ਇੰਨੇ ਚਿਰ ਦੇ ਇੱਥੇ ਬੈਠੇ ਆ ਔਰ ਤੁਹਾਡਾ ਇੱਕ ਵੀ ਬੰਦਾ ਭੈਣ ਭਰਾ ਅਰੈਸਟ ਹੁੰਦਾ ਆ, ਤੁਸੀਂ ਦੇਖਦੇ ਹੋ ਅੱਜ ਤੱਕ ਹਜੇ ਕੋਈ ਬਾਹਰ ਨਹੀਂ ਆਇਆ। ਜਿਨ੍ਹਾਂ ਦੇ ਕੇਸ ਚੱਲਦੇ ਪਏ ਆ, ਜੇ ਅਰੈਸਟ ਹੋ ਜਾਂਦੇ ਆ, ਉਹਨਾਂ ਨੂੰ ਕਹਿੰਦੇ ਅੰਦਰ ਹੀ ਆਪਣਾ ਕੇਸ ਲੜੋ, ਚਾਹੇ ਤੁਸੀਂ ਅੰਦਰ ਰਵੋ 6 ਮਹੀਨੇ, ਚਾਹੇ ਰਵੋ 1 ਸਾਲ। ਜਿਹੜਾ ਬੰਦਾ ਇੱਕ ਵਾਰੀ ਡਿਟੇਨ ਹੋ ਗਿਆ, ਜੇ ਉਹਦਾ ਇੱਥੇ ਸਟੇਟਸ ਕੋਈ ਹੈ ਨਹੀਂ, ਉਹ ਇਹਨੂੰ ਛੱਡਣ ਨੂੰ ਤਿਆਰ ਨਹੀਂ ਹੈਗੇ। ਆਹ ਜਿਹੜੀ ਖਬਰ ਹੈਗੀ ਆ ਕਿ ਹੁਣ ਤੱਕ 20 ਲੱਖ ਬੰਦਾ ਜਿਹੜਾ ਆ ਇਹਨਾਂ ਨੇ ਆਲਰੇਡੀ ਅਮਰੀਕਾ ਤੋਂ ਡਿਪੋਰਟ ਕਰ ਦਿੱਤਾ, ਜਿਹਦੇ ਵਿੱਚ ਆਲਮੋਸਟ ਜਿਹੜੇ ਹੈਗੇ ਆ ਵੱਡੀ ਗਿਣਤੀ ਵਿੱਚ ਲੋਕ ਉਹ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ ਸੈਲਫ ਡਿਪੋਰਟ ਕੀਤਾ, ਯਾਨੀ ਕਿ ਆਪਣੀ ਮਰਜ਼ੀ ਦੇ ਨਾਲ ਟਰੰਪ ਦੇ ਡਰ ਤੋਂ ਕਹਿ ਲਓ, ਟਰੰਪ ਪ੍ਰਸ਼ਾਸਨ ਦੇ ICE ਦੇ ਡਰ ਤੋਂ ਹੀ ਆਪਣੇ ਆਪ ਨੂੰ ਇੱਥੋਂ ਸੈਲਫ ਡਿਪੋਰਟ ਕਰ ਲਿਆ ਕਿ ਅਸੀਂ ਨਹੀਂ ਜੇਲ੍ਹਾਂ ਵਿੱਚ ਧੱਕਾ ਖਾਣਾ ਚਾਹੁੰਦੇ, ਅਸੀਂ ਨਹੀਂ ਇਹਨਾਂ ਦੀਆਂ ਇਹ ਚੀਜ਼ਾਂ ਦੇ ਵਿੱਚ ਪੈਣਾ ਚਾਹੁੰਦੇ ਕਿ ਬਾਅਦ ਵਿੱਚ ਇੱਥੇ ਰੁਲ ਰੁਲ ਕੇ ਜਾਓ। ਇਸ ਤੋਂ ਚੰਗਾ ਆ ਕਿ ਸਾਨੂੰ ਪਤਾ ਹੈ ਸਾਡਾ ਕੇਸ ਤਾਂ ਇੱਥੇ ਪਾਸ ਹੋਣਾ ਨਹੀਂ, ਸਾਨੂੰ ਪਤਾ ਸਾਡਾ ਇੱਥੇ ਹੁਣ ਹੋਰ ਤਾਂ ਕੁਝ ਬਣਨਾ ਨਹੀਂ, ਇਸ ਤੋਂ ਚੰਗਾ ਆ ਕਿ ਇਹ ਕੰਟਰੀ ਨੂੰ ਛੱਡ ਜਾਈਏ। ਤੇ ਉਹ ਲੋਕ ਛੱਡ ਚੁੱਕੇ ਆ, ਚਾਹੇ ਉਹਦੇ ਵਿੱਚ ਇੰਡੀਅਨ ਵੀ ਹੈ, ਉਹਦੇ ਵਿੱਚ ਮੈਕਸੀਕਨ ਵੀ ਹੈ ਤੇ ਹੋਰ ਕੰਟਰੀਆਂ ਦੇ ਵੀ ਲੋਕ ਹੈਗੇ ਆ। ਸੋ ਇਹ ਖਬਰਾਂ ਜਿਹੜੀਆਂ ਨੇ ਬਾਈ ਜੀ ਬਹੁਤ ਵੱਡਾ ਧਿਆਨ ਮੰਗਦੀਆਂ। ਗਿਣਤੀ ਜਿਹੜੀ ਹੈ, ਅਸੀਂ ਘਰਾਂ 'ਚ ਬੈਠੇ ਆ, ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਸਾਡੇ ਆਲੇ ਦੁਆਲੇ ਕੀ ਹੋ ਰਿਹਾ। ਮੈਂ ਇਹ ਜ਼ਰੂਰ ਕਹੂੰਗਾ, ਰੋਜ਼ ਇੰਗਲਿਸ਼ ਮੀਡੀਆ ਜਿਹੜਾ ਆ ਉਹ ਦੇਖਿਆ ਕਰੋ, ਚਾਹੇ ਤੁਸੀਂ ਆਨਲਾਈਨ ਦੇਖੋ, ਚਾਹੇ ਕੋਈ ਚੈਨਲ ਤੇ ਨਿਊਜ਼ ਦੇਖੋ।
ਚਾਹੇ ਤੁਸੀਂ ਖੁਦ ICE ਦੀ ਵੈਬਸਾਈਟ ਤੇ ਜਾ ਕੇ ਵੀ ਸਰਚ ਕਰ ਸਕਦੇ ਆ ਕਿ ਉਹਨਾਂ ਦਾ ਕੀ ਕੁਝ ਹੋ ਰਿਹਾ। 200 ਨਵਾਂ ਆਫਿਸ ਖੁੱਲਣ ਜਾ ਰਿਹਾ ICE ਦਾ। ਇਸ ਤੋਂ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਇੱਕ ਆਫਿਸ ਦੇ ਵਿੱਚ ਜੇ 200, 250 ਜਾਂ 500 ਬੰਦਾ ਕੰਮ ਕਰਦਾ ਆ ਤੇ ਕਿੰਨੇ ਕਿੰਨੇ ਬੰਦੇ ਜਿਹੜੇ ਆ ਇੱਕ ਆਫਿਸ ਦੇ ਵਿੱਚ ਉਹਨਾਂ ਨੇ ਜਾਣਾ ਹੈਗਾ, ਤੇ ਉਹ ਗਿਣਤੀ ਕਿੰਨੀ ਵੱਡੀ ਹੋਣੀ ਹੈ ਤੇ ਕਿਸ ਹਿਸਾਬ ਦੇ ਨਾਲ ICE ਦੀਆਂ ਰੇਡਾਂ ਜਿਹੜੀਆਂ ਉਹ ਹੋਰ ਵਧਣ ਜਾ ਰਹੀਆਂ ਨੇ।